ਹੋ ਕੇ ਆਖਿਆ, ਮਹਾਰਾਜ, ਜਾਣ ਤੋਂ ਪਹਿਲਾਂ ਉਹ ਤਨਖਾਹਾਂ ਦਿਓ ਜਿਹੜੀਆਂ ਨਿਯਤ ਕੀਤੀਆਂ ਸਨ। ਤਨਖਾਹਾਂ ਕਿਹੜੀਆਂ ਨਿਯਤ ਕੀਤੀਆਂ ਸਨ? ਮੁਕਤਸਰ ਦੀ ਖਿਦਰਾਣੇ ਦੀ ਢਾਬ ਜੰਗ ਲੜਨ ਤੋਂ ਪਹਿਲਾਂ ਗੁਰੂ ਪਾਤਸ਼ਾਹ ਨੇ ਕੁਝ ਜਿਹੜੇ ਤਨਖਾਹ ਤੇ ਭਰਤੀ ਕੀਤੇ ਸਨ, ਉਹਨਾਂ ਨੇ ਆਖਿਆ, ਮਹਾਰਾਜ, ਤਨਖਾਹ ਦੇ ਦਿਓ ਜਿੰਨੀ ਕੁ ਬਣਦੀ ਹੈ। ਤਨਖਾਹ ਦੇਣ ਤੋਂ ਬਾਅਦ ਤੁਸੀਂ ਅਗਾਂਹ ਜਾ ਸਕਦੇ ਹੋ, ਆਪਾਂ ਅਗਾਂਹ ਜਾਣਾ ਕੋਈ ਨਹੀਂ। ਕੁਝ ਗੁਰਸਿੱਖ ਯੋਧੇ ਨਾਲ ਤਿਆਰ ਨੇ, ਭਾਈ ਦਾਨ ਸਿੰਘ ਜੀ ਵਰਗੇ। ਪਹਿਲਾ ਨਾਂ ਦਾਨਾ ਏ, ਅੰਮ੍ਰਿਤ ਛਕਣ ਤੋਂ ਬਾਅਦ ਨਾਂ ਮਿਲਦਾ ਭਾਈ ਦਾਨ ਸਿੰਘ ਜੀ। ਉਹ ਵੀ ਗੁਰੂ ਪਾਤਸ਼ਾਹ ਦੇ ਨਾਲ ਨੇ, ਉਹ ਵੀ ਇੱਕ ਜਥੇ ਦੀ ਅਗਵਾਈ ਕਰਦੇ ਨੇ। ਭਾਈ ਦਾਨ ਸਿੰਘ ਨੇ ਇਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ, ਉਹ ਗੁਰੂ ਸਮਰੱਥ ਹੈ, ਜੇ ਗੁਰੂ ਪਾਤਸ਼ਾਹ ਕਹਿੰਦੇ ਨੇ ਤਨਖਾਹਾਂ ਮਿਲ ਜਾਣਗੀਆਂ, ਥੋੜ੍ਹਾ ਅਟਕੋ। ਕਲਗੀਧਰ ਦਸ਼ਮੇਸ਼ ਪਿਤਾ ਨੇ ਬਚਨ ਕੀਤੇ, ਕੁਝ ਦੇਰ ਰੁਕੋ, ਕੁਝ ਪੜਾਵਾਂ ਤੋਂ ਅਗਾਂਹ ਜਾ ਕੇ ਤੁਹਾਡੀ ਬਣਦੀ ਤਨਖਾਹ ਦੇ ਦਿੱਤੀ ਜਾਏਗੀ। ਪਰ ਅਜੇ ਵਕਤ ਕੁਝ ਐਸਾ ਚੱਲ ਰਿਹਾ। ਪਰ ਇਹਨਾਂ ਨੇ ਸਮਝਣ ਦਾ ਯਤਨ ਨਾ ਕੀਤਾ ਤੇ ਕੁਝ ਨੇ ਤਾਂ ਮੋਹਰੇ ਹੋ ਕੇ ਵਾਗਾਂ ਫੜ ਲਈਆਂ, ਨਾਲੇ ਆਖਦੇ ਨੇ, ਮਹਾਰਾਜ, ਕਾਲ ਪਿਆ ਹੋਇਆ ਹੈ ਇਲਾਕੇ ਵਿੱਚ, ਭਾਰੀ ਕਾਲ ਪਿਆ, ਇਸ ਕਰਕੇ ਬਾਰਿਸ਼ ਹੋਵੇ, ਕੋਈ ਕਰਾਮਾਤ ਦਿਖਾਓ ਔਰ ਜਿਹੜੀਆਂ ਤਨਖਾਹਾਂ ਬਣਦੀਆਂ ਨੇ ਉਹ ਦੇ ਦਿੱਤੀਆਂ ਜਾਣ। ਕਲਗੀਧਰ ਦਸ਼ਮੇਸ਼ ਪਿਤਾ ਮੁਸਕਰਾਏ। ਭਾਈ ਦਾਨ ਸਿੰਘ ਨੇ ਸਮਝਾਉਣ ਦਾ ਯਤਨ ਕੀਤਾ। ਭਾਈ ਦਾਨ ਸਿੰਘ ਆਖਦਾ, ਉਹ ਰੁਕੋ ਕੁਝ ਦੇਰ, ਜਦੋਂ ਪਾਤਸ਼ਾਹ ਕਹਿ ਰਹੇ ਨੇ ਫਿਰ ਤਨਖਾਹਾਂ ਮਿਲ ਜਾਣਗੀਆਂ, ਗੁਰੂ ਸਮਰੱਥ ਹੈ, ਅੰਤਰਜਾਮੀ ਹੈ। ਕਲਗੀਧਰ ਦਸ਼ਮੇਸ਼ ਪਿਤਾ ਨੇ ਉਹ ਚਾਰ ਪੁੱਤ ਵਾਰਤੇ ਕੌਮ ਤੋਂ। ਭਾਈ ਦਾਨ ਸਿੰਘ ਆਖਦਾ, ਕਿਸੇ ਵਿਦਵਾਨ ਨੇ ਬੜਾ ਸੁੰਦਰ ਲਿਖਿਆ, ਰਾਹੀ ਕੋਈ ਵੀ ਪ੍ਰੀਤ ਦੀਆਂ ਮੰਜ਼ਲਾਂ ਦਾ ਇਹਦਾ ਪੰਧ ਮੁਕਾਮ ਦਾ ਵੇਖਿਆ ਨਾ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵਦਾ ਵੇਖਿਆ ਨਾ। ਹੰਸਾਂ ਜਿਹੇ ਸੁਨੱਖਿਆਂ ਪੁੱਤਰਾਂ ਨੂੰ ਮੂੰਹ ਮੌਤ ਦੇ ਪਾਂਵਦਾ ਵੇਖਿਆ ਨਾ। ਪਿਤਾ ਕੋਈ ਵੀ ਪੁੱਤਰਾਂ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਂਵਦਾ ਵੇਖਿਆ ਨਾ। ਓਏ ਗੁਰੂ ਸਮਰੱਥ ਹੈ, ਰੁਕੋ। ਪਰ ਇਹ ਰੁਕੇ ਕੋਈ ਨਾ। ਤਵਾਰੀਖ ਗੁਰੂ ਖਾਲਸਾ ਵਿੱਚ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਇਹ ਪੁਰਾਤਨ ਗ੍ਰੰਥ ਮਿਲਣਗੇ ਜਿਨ੍ਹਾਂ ਦੇ ਵਿੱਚ ਹਵਾਲੇ ਮਿਲਦੇ ਆ। ਉਹ ਲਿਖਦੇ ਨੇ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਪਾਸੇ ਉੱਚੀ ਥੇਹ ਤੇ ਜਾਂਦੇ ਨੇ। ਮਹਾਰਾਜ ਨੇ ਭੱਥੇ ਵਿੱਚੋਂ ਤੀਰ ਕੱਢਿਆ, ਆਕਾਸ਼ ਵੱਲ ਕਰਕੇ ਮਹਾਰਾਜ ਨੇ ਤੰਦੀ ਖਿੱਚੀ, ਤੀਰ ਚਲਾਇਆ। ਤੀਰ ਚੱਲਿਆ, ਬੱਦਲ ਆਏ ਤੇ ਵਿਦਵਾਨ ਲਿਖਦੇ ਨੇ, ਗੁਰੂ ਦੀ ਕਲਾ ਵਰਤੀ, ਭਾਰੀ ਬਾਰਿਸ਼ ਹੋਈ।
ਭਾਰੀ ਬਾਰਿਸ਼ ਪੈਣ ਦੇ ਨਾਲ ਇੰਨੀ ਬਾਰਿਸ਼ ਹੋਈ, ਜਿਹੜੇ ਤਨਖਾਹ ਮੰਗਣ ਵਾਲੇ ਸਨ ਉਹ ਵੀ ਇੱਧਰ ਗੁਰਦ ਹੋਏ। ਪਰ ਜਦੋਂ ਬਾਰਿਸ਼ ਹਟ ਜਾਂਦੀ ਹੈ, ਉਪਰੰਤ ਕੁਝ ਦੇਰ ਰੁਕਣ ਤੋਂ ਬਾਅਦ ਇੱਕ ਸਿੱਖ ਆਉਂਦਾ ਹੈ। ਉਹ ਸਿੱਖ ਦਾ ਜ਼ਿਕਰ ਗਿਆਨੀ ਗਿਆਨ ਸਿੰਘ ਤਵਾਰੀਖ ਗੁਰੂ ਖਾਲਸਾ ਵਿੱਚ ਕਰਦੇ ਨੇ। ਇਹ ਸਿੱਖ ਇੱਕ ਖੱਚਰ ਲੱਦੀ ਆ ਰਿਹਾ ਹੈ। ਖੱਚਰ ਦੇ ਵਿੱਚ ਕੀ ਆ? ਖੱਚਰ ਤੇ ਕੀ ਲੱਦਿਆ ਹੋਇਆ ਹੈ? ਖੱਚਰ ਤੇ ਇਸ ਨੇ ਮਾਇਆ ਲੱਦੀ ਆ, ਦਸਵੰਧ ਲੱਦਿਆ। ਔਰ ਗੁਰੂ ਦੀ ਰਹਿਮਤ ਸਦਕਾ ਗੁਰੂ ਨੇ ਐਸੀ ਕਲਾ ਵਰਤਾਈ, ਇਹ ਸਿੱਖ ਚੱਲ ਕੇ ਜਿਵੇਂ ਉਸੇ ਵਕਤ ਉਸੇ ਜਗ੍ਹਾ ਤੇ ਗੁਰੂ ਦਰਬਾਰ ਵਿੱਚ ਪਹੁੰਚਦਾ ਹੈ, ਉਸ ਵਕਤ ਦੀਆਂ ਲਾਈਨਾਂ ਜਥੇ ਦੀ ਜ਼ਬਾਨੀ।
ਕਰਦਿਆਂ ਇੱਕ ਸੇਵਕ ਆਇਆ ਹੋ।
ਓ ਗੱਲਾਂ ਪਤਾ ਕਰਦਿਆਂ ਵੀ ਇੱਕ ਸੇਵਕ ਆਇਆ।
ਓ
ਗੱਲਾਂ ਪਤਾ ਕਰਦਿਆਂ ਇੱਕ ਸੇਵਕ ਆਇਆ। ਗੱਲਾਂ ਪਤਾ ਕਰਦਿਆਂ ਇੱਕ ਸੇਵਕ ਆਇਆ।
ਓ ਖੱਚਰ ਉੱਤੇ ਲੱਦ ਕੇ ਅਸ਼ਰਫੀਆਂ ਲਿਆਇਆ। ਓ ਖੱਚਰ ਉੱਤੇ ਲੱਦ ਕੇ ਅਸ਼ਰਫੀਆਂ ਲਿਆਇਆ। ਓ ਖੱਚਰ ਉੱਤੇ ਲੱਦ ਕੇ ਅਸ਼ਰਫੀਆਂ ਲਿਆਇਆ। ਹੋ।
ਖੱਚਰ ਉੱਤੇ ਲੱਦ ਕੇ ਅਸ਼ਰਫੀਆਂ ਲਿਆਇਆ। ਖੱਚਰ ਉੱਤੇ ਲੱਦ ਕੇ ਅਸ਼ਰਫੀਆਂ ਲਿਆਇਆ।
ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਲਾ ਵਰਤਾਈ। ਮਹਾਰਾਜ ਮੁਸਕਰਾਏ, ਪਾਤਸ਼ਾਹ ਨੇ ਆਖਿਆ, ਰੁਕੋ, ਤੁਹਾਡੀ ਬਣਦੀ ਤਨਖਾਹ ਵੀ ਦੇ ਦਿੱਤੀ ਜਾਏਗੀ। ਸਤਿਗੁਰੂ ਪਾਤਸ਼ਾਹ ਨੇ, ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਤਵਾਰੀਖ ਗੁਰੂ ਖਾਲਸਾ ਵਿੱਚ, ਪਹਿਲਾਂ ਮਹਾਰਾਜ ਨੇ ਆਕਾਸ਼ ਵੱਲ ਤੀਰ ਛੱਡਿਆ, ਬਾਰਿਸ਼ ਹੋਈ। ਜਿਹੜਾ ਕਹਿੰਦੇ ਸੀ ਕਾਲ ਪਿਆ ਇਲਾਕੇ ਵਿੱਚ, ਪਾਤਸ਼ਾਹ ਨੇ ਪਹਿਲਾਂ ਉਹ ਖਤਮ ਕੀਤਾ। ਉਪਰੰਤ ਮਹਾਰਾਜ ਇੱਕ ਉੱਚੀ ਥੇਹ ਤੇ ਵਿਰਦੀ ਹੈ, ਮਾਇਆ ਦੇ ਨਾਲ ਲੱਦੀ ਹੋਈ ਹੈ ਔਰ ਗੁਰੂ ਦੇ ਪਾਵਨ ਚਰਨਾਂ ਵਿੱਚ ਪਹੁੰਚਿਆ। ਇਹਦਾ ਜ਼ਿਕਰ ਕੁਝ ਵਿਦਵਾਨਾਂ ਨੇ ਦੁਨੀ ਚੰਦ ਲਿਖਿਆ ਤੇ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਇੱਕ ਸਿੱਖ ਆਇਆ ਚੱਲ ਕੇ ਗੁਰੂ ਦੇ ਦਰਬਾਰ 'ਚ। ਉਹ ਖੱਚਰ ਲੱਦੀ ਆ, ਮਾਇਆ ਦੇ ਨਾਲ ਭਰੀ ਪਈ ਹੈ। ਗੁਰੂ ਦੇ ਚਰਨਾਂ ਵਿੱਚ ਆਇਆ, ਮਹਾਰਾਜ, ਬੜੀ ਦੇਰ ਤੋਂ ਭਾਲਦਾ ਆ ਰਿਹਾ, ਆਪ ਜੀ ਦਾ ਪਿੱਛਾ ਕਰਦਾ, ਪਤਾ ਲੱਗਿਆ ਖਿਦਰਾਣੇ ਦੀ ਢਾਬ ਤੇ ਜੰਗ ਲੜੀ ਗਈ, ਦਸ਼ਮੇਸ਼ ਪਿਤਾ ਆਏ ਹੋਏ ਨੇ ਔਰ ਮੇਰੀ ਇਹ ਦਸਵੰਧ। ਬੇਅੰਤ ਰਹਿਮਤਾਂ ਦਾ ਮੀਂਹ ਵਰਸਾਇਆ। ਕਲਾ ਗੁਰੂ ਨੇ ਵਰਤਾਈ। ਔਰ ਇਹ ਸਿੱਖ ਜਿਹਦਾ ਨਾਂ ਕੁਝ ਵਿਦਵਾਨਾਂ ਨੇ ਦੁਨੀ ਚੰਦ ਲਿਖਿਆ, ਇਤਿਹਾਸ ਵਿੱਚ ਦੁਨੀ ਚੰਦ ਚਾਰ ਹੋਏ ਨੇ ਤਕਰੀਬਨ। ਦੁਨੀ ਚੰਦ ਦਾ ਜਦੋਂ ਨਾਂ ਆਉਂਦਾ ਉਦੋਂ ਭੁਲੇਖਾ ਪੈਂਦਾ। ਇੱਕ ਦੁਨੀ ਚੰਦ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਹੋਇਆ, ਸੇਠ ਦੁਨੀ ਚੰਦ। ਇੱਕ ਦੁਨੀ ਚੰਦ ਉਹ ਹੋਇਆ ਜਿਹੜਾ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਲੋਹਗੜ੍ਹ ਕਿਲੇ ਵਿੱਚੋਂ ਭੱਜਦਾ ਹੈ। ਇੱਕ ਦੁਨੀ ਚੰਦ ਹੋਰ ਹੋਇਆ, ਉਹ ਦੁਨੀ ਚੰਦ ਕਾਬਲ ਦੇ ਰਹਿਣ ਵਾਲਾ ਸੀ। ਇਹ ਬਹੁਮੁੱਲੀ ਚਾਨਣੀ ਦਸਵੰਧ ਪਹੁੰਚਿਆ ਤੇ ਵਿਦਵਾਨ ਲਿਖਦੇ ਨੇ, ਮਹਾਰਾਜ ਨੇ ਇਹਦੀ ਭੇਟਾ ਪ੍ਰਵਾਨ ਕੀਤੀ। ਉਪਰੰਤ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਕਿਵੇਂ ਇਹਨਾਂ ਦੀ ਤਨਖਾਹ ਵੰਡਦੇ ਨੇ, ਜਿਹਦੇ ਵਿੱਚ 900 ਦੇ ਨੇੜੇ ਪਿਆਦਾ ਹੈ, ਪੈਦਲ ਤੁਰਨ ਵਾਲੀ ਫੌਜ ਹੈ, ਜ਼ਿਕਰ ਕੀਤਾ ਗਿਆਨੀ ਜੀ ਨੇ, ਗਿਆਨੀ ਗਿਆਨ ਸਿੰਘ ਜੀ ਨੇ। ਤੇ ਉਹ ਕਹਿੰਦਾ 500 ਦੇ ਨੇੜੇ ਘੋੜ ਸਵਾਰ ਨੇ ਤੇ ਜਿਨ੍ਹਾਂ ਦੀ ਤਨਖਾਹ ਫਿਰ ਕਿਵੇਂ ਮਹਾਰਾਜ ਵੰਡਦੇ ਨੇ, ਕਿਵੇਂ ਰਹਿਮਤ ਦਾ ਮੀਂਹ ਵਰਸਾਉਂਦੇ ਨੇ, ਇਹ ਅਗਲਾ ਇਤਿਹਾਸ ਕੱਲ ਦੇ ਦੀਵਾਨਾਂ ਵਿੱਚ, ਅਗਲੇ ਦੀਵਾਨਾਂ ਵਿੱਚ।